ਕਬੀਰ ਰਾਤੀ ਹੋਵੇ ਕਾਰੀਆਂ ਕਾਰੇ ਊਭੇ ਜੰਤ, ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ। ਹੇ ਕਬੀਰ, ਜੋ ਰਾਤਾਂ ਹਨੇਰੀਆਂ ਹੋਣ ਤੇ ਚੋਰ ਆਦਿਕ ਬੁਰਾਈਆਂ ਕਰਨ ਵਾਸਤੇ ਜੀਵ ਬੁਰੇ ਕੰਮ ਕਰਨ ਵਾਸਤੇ ਤੁਰ ਪੈਂਦਾ ਹੈ, ਤੇ ਜੇਕਰ ਸਾਡੀ ਮੱਤ ਮਾੜੀ ਹੋਵੇ ਤਾਂ ਅਗਿਆਨਤਾ ਕਾਰਨ ਜੀਵ ਨੂੰ ਪਤਾ ਨਹੀਂ ਲੱਗਦਾ ਕਿ ਜੋ ਮੈਂ ਕਰਦਾ ਉਹ ਠੀਕ ਹੈ ਜਾਂ ਗਲਤ। ਜਉ ਲਉ ਪੋਟ ਉਠਾਈ ਚੱਲਿਓ ਤਉ ਲਉ ਡਾਨ ਭਰੇ, ਪੋਟ ਡਾਰ ਗੁਰ ਪੂਰਾ ਮਿਲਿਆ ਤਉ ਨਾਨਕ ਨਿਰਭਏ। ਤੇ ਹੇ ਨਾਨਕ ਆਖ, ਹੇ ਭਾਈ, ਜਦੋਂ ਤੱਕ ਮੈਂ ਮਾਇਆ ਦੇ ਮੋਹ ਦੀ ਪੋਟਲੀ ਸਿਰ ਤੇ ਚੁੱਕ ਕੇ ਤੁਰਿਆ ਫਿਰਦਾ ਰਿਹਾ, ਉਦੋਂ ਤੱਕ ਮੈਂ ਦੁਨੀਆ ਦੇ ਡਰ ਤੇ ਸਹਿਮਾਂ ਦਾ ਡੰਨ ਭਰਦਾ ਰਿਹਾ। ਹੁਣ ਮੈਨੂੰ ਪੂਰਾ guru ਮਿਲ ਪਿਆ ਤੇ ਉਹਦੀ ਕਿਰਪਾ ਦੇ ਨਾਲ ਮਾਇਆ ਦੇ ਮੋਹ ਦੀ ਪੋਟਲੀ ਸੁੱਟ ਕੇ ਮੈਂ ਬੇਫਿਕਰ ਹੋ ਗਿਆ। ਦੁਰਮਤ ਦੁਨੀਆ ਨਾਲ ਜੋੜਦੀ ਹੈ, ਗੁਰਮਤਿ ਨਿਰੰਕਾਰ ਨਾਲ। ਦੁਰਮਤ ਨੂੰ ਗੁਰਮਤਿ ਨਾਲ ਮਨ ਵਿੱਚ ਹੀ ਖਤਮ ਕੀਤਾ ਜਾ ਸਕਦਾ ਹੈ।